ਨਾਨਕ ਜਿਹੜਾ ਸੰਗਠਨ ਦਾ ਇੰਚਾਰਜ ਆ ਡੇਰਾ ਬਾਬਾ ਨਾਨਕ, ਉਹ ਜਿਹੜਾ ਛੋਟਾ ਨਾਂ ਹੈਪੀ jatinder Singh ਪਿੰਡ ਡੇਅਰੀ ਵਾਲੇ ਕਿਰਨ ਤੋਂ, ਜਿਹੜਾ ਸਾਡਾ ਬਲਾਕ ਪ੍ਰਧਾਨ ਵੀ ਆ, ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ
ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਜਿਹੜੇ ਪੰਜਾਬ ਦੇ ਇੰਚਾਰਜ ਲਾਏ ਨੇ ਸ਼੍ਰੀ ਮਨੀਸ਼ ਸਿਸੋਦੀਆ ਜੀ ਉਹਨਾਂ ਦਾ, ਤੇ ਸਾਡੇ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ।
ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਆ ਪੈਰਲਲ ਚੱਲਣੀ ਚਾਹੀਦੀ ਹੈ, ਬਰਾਬਰ। ਸੰਗਠਨ ਦਾ ਤੇ ਬਹੁਤਾ ਉਹਨਾਂ 'ਚ ਫਰਕ ਨਹੀਂ ਹੋਣਾ, ਪੈਰਲਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਹੈ, ਤੇ ਜੇ ਥੋੜਾ ਵੀ ਉੱਚਾ ਨੀਵਾਂ ਹੋ ਜਾਏ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆਮ ਆਦਮੀ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਨਿਯੁਕਤ ਕੀਤੇ ਗਏ ਸੰਗਠਨ ਇੰਚਾਰਜਾਂ ਦੀ ਲੜੀ ਤਹਿਤ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਬਲਾਕ ਪ੍ਰਧਾਨ jatinder Singh ਹੈਪੀ ਡੇਅਰੀਵਾਲ ਕਿਰਨ ਨੂੰ ਬਤੌਰ ਹਲਕਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਹਲਕੇ ਵਿੱਚ ਖਬਰ ਪਹੁੰਚਣ ਤੇ ਵੱਖ-ਵੱਖ ਪਿੰਡਾਂ ਦੇ ਮੋਹਤਬਰਾਂ ਅਤੇ ਬਲਾਕ ਪ੍ਰਧਾਨਾਂ ਵੱਲੋਂ ਨਵ ਨਿਯੁਕਤ ਹਲਕੇ ਦੇ ਸੰਗਠਨ ਇੰਚਾਰਜ jatinder Singh ਹੈਪੀ ਡੇਅਰੀਵਾਲ ਕਿਰਨ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੌਰਾਨ ਸੰਗਠਨ ਇੰਚਾਰਜ ਹੈਪੀ ਡੇਅਰੀਵਾਲ ਕਿਰਨ ਵੱਲੋਂ ਵੱਡੇ ਕਾਫਲੇ ਨਾਲ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਇੰਚਾਰਜ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨਾਲ ਮੁਲਾਕਾਤ ਕੀਤੀ ਅਤੇ ਵਿਧਾਇਕ ਵੱਲੋਂ ਡੇਅਰੀਵਾਲ ਕਿਰਨ ਦਾ ਸਨਮਾਨ ਕੀਤਾ ਗਿਆ। ਵਿਧਾਇਕ ਰੰਧਾਵਾ ਅਤੇ ਸੰਗਠਨ ਇੰਚਾਰਜ ਹੈਪੀ ਡੇਅਰੀਵਾਲ ਵੱਲੋਂ ਪਾਰਟੀ ਹਾਈ ਕਮਾਂਡ ਦਾ ਅਹੁਦੇਦਾਰੀ ਨਾਲ ਨਿਵਾਜਣ ਤੇ ਧੰਨਵਾਦ ਕੀਤਾ ਅਤੇ ਅਹੁਦੇ ਨੂੰ ਜ਼ਿੰਮੇਵਾਰੀ ਨਾਲ ਨਿਭਾਉਣ ਦਾ ਵਿਸ਼ਵਾਸ ਦਿਵਾਇਆ।
ਦੇਖੋ, ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇ- ਕੇਜਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅੱਜ ਡੇਰਾ ਬਾਬਾ ਨਾਨਕ ਜਿਹੜਾ ਸੰਗਠਨ ਦਾ ਇੰਚਾਰਜ ਆ ਡੇਰਾ ਬਾਬਾ ਨਾਨਕ, ਉਹ ਜਿਹੜਾ ਛੋਟਾ ਨਾਂ ਹੈਪੀ jatinder Singh ਪਿੰਡ ਡੇਅਰੀ ਵਾਲੇ ਕਿਰਨ ਤੋਂ, ਜਿਹੜਾ ਸਾਡਾ ਬਲਾਕ ਪ੍ਰਧਾਨ ਵੀ ਆ, ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਕ ਪ੍ਰਧਾਨ ਵੀ ਆ ਪਹਿਲਾਂ, ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਤਾਂ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਹੀ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ। ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜ਼ਿੰਮੇਵਾਰੀ ਦਿੱਤੀ ਹੈ। ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ, ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ। ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਆ ਪੈਰਲਲ ਚੱਲਣੀ ਚਾਹੀਦੀ ਹੈ, ਬਰਾਬਰ। ਸੰਗਠਨ ਦਾ ਤੇ ਬਹੁਤਾ ਉਹਨਾਂ 'ਚ ਫਰਕ ਨਹੀਂ ਹੋਣਾ, ਪੈਰਲਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਹੈ, ਤਾਂ ਜੇ ਥੋੜਾ ਵੀ ਉੱਚਾ ਨੀਵਾਂ ਹੋ ਜਾਏ ਤਾਂ ਗੱਡੀ ਦਾ ਡਿਸ- ਜਿਹੜਾ ਬੈਲੈਂਸ ਵਿਗੜ ਜਾਂਦਾ। ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ। ਕੱਲ ਸਤਾਈ ਜਿਹੜੇ ਨੇ ਟੋਟਲ ਮੇਰੇ ਖਿਆਲ ਲਾਏ ਨੇ ਇਹਨਾਂ ਨੇ, ਜਿਹੜਾ ਸੰਗਠਨ ਦੇ ਹਲਕਾ ਇੰਚਾਰਜ ਲਾਏ ਨੇ। ਮੈਂ ਆਪਣੇ ਵੱਲੋਂ jatinder Singh ਹੈਪੀ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ, ਸਾਰਾ ਡੇਰਾ ਬਾਬਾ ਨਾਨਕ ਹਲਕੇ ਦੇ ਸਮੁੱਚੇ ਵੋਟਰ, ਸਪੋਰਟਰ, ਬਲਾਕ ਪ੍ਰਧਾਨ, ਅਹੁਦੇਦਾਰ, ਵਿੰਗਾਂ ਦੇ ਪ੍ਰਧਾਨ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਔਰ ਉਹਨਾਂ ਕੋਲ ਇਹ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦੇਹੀ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ 'ਚ।
ਹਾਂਜੀ, ਮੈਂ ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਜਿਹੜੇ ਪੰਜਾਬ ਦੇ ਇੰਚਾਰਜ ਲਾਏ ਨੇ ਸ਼੍ਰੀ ਮਨੀਸ਼ ਸਿਸੋਦੀਆ ਜੀ ਉਹਨਾਂ ਦਾ, ਤੇ ਸਾਡੇ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦਿਆਂ ਮਤਲਬ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇ।